ਸਤਨਾਮ ਸ੍ਰੀ ਵਾਹਿਗੁਰੂ ਜੀ। ਕਬੀਰ ਸੇਵਾ ਕੋ ਤੋਏ ਭਲੇ, ਏਕ ਸੰਤ ਏਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੇ ਨਾਮ। ਅਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ ਜੀਓ। ਸਾਰੀ ਸੰਗਤ ਗੱਜ ਕੇ ਬੋਲੋ, ਸਤਨਾਮ ਸ੍ਰੀ ਵਾਹਿਗੁਰੂ।
ਦੁਰਲਭ ਮਾਨਸ ਦੇਹ ਸੱਜਣਾ, ਆਖਰ ਹੋਣੀ ਖੇਹ ਸੱਜਣਾ। ਦੁਰਲਭ ਮਾਨਸ ਦੇਹ ਸੱਜਣਾ, ਆਖਰ ਹੋਣੀ ਖੇਹ ਸੱਜਣਾ। ਇੱਕ ਦਿਨ ਕੂਚ ਨਗਾਰਾ ਵੱਜਣਾ, ਇੱਕ ਦਿਨ ਕੂਚ ਨਗਾਰਾ ਵੱਜਣਾ, ਨਹੀਂ ਕਿਸੇ ਟਿਕਾਉਣਾ ਇਸ ਰੰਗਲੀ ਦੁਨੀਆ ਤੇ, ਇਸ ਰੰਗਲੀ ਦੁਨੀਆ ਤੇ ਸੱਜਣਾ ਵਾਰ ਵਾਰ ਨਹੀਂ ਆਉਣਾ। ਇਸ ਰੰਗਲੀ ਦੁਨੀਆ ਤੇ ਸੱਜਣਾ ਰੋਜ਼ ਰੋਜ਼ ਨਹੀਂ ਆਉਣਾ। ਵਿੱਚ ਖੁਦੀ ਤੇ ਕਮਲੀ ਦੇ ਆ ਕੇ ਹੰਕਾਰ ਚ ਫੁੱਲਿਆ ਫਿਰਦਾ ਏ।
ਜੋ ਵਾਅਦੇ ਕਰਕੇ ਆਇਆ ਏ, ਉਹ ਵਾਅਦੇ ਭੁੱਲਿਆ ਫਿਰਦਾ ਏ।
ਖੁਦੀ ਤੇ ਕਮਲੀ ਦੇ ਆ ਕੇ ਹੰਕਾਰ ਚ ਫੁੱਲਿਆ ਫਿਰਦਾ ਏ।
ਜੋ ਵਾਅਦੇ ਕਰਕੇ ਆਇਆ ਏ, ਉਹ ਵਾਅਦੇ ਭੁੱਲਿਆ ਫਿਰਦਾ ਏ।
ਇਹ ਨੀ ਤੇਰਾ ਅਸਲ ਟਿਕਾਣਾ,
ਇੱਕ ਦਿਨ ਇੱਥੋਂ ਪੈਣਾ ਜਾਣਾ।
ਇਹ ਨੀ ਤੇਰਾ ਅਸਲ ਟਿਕਾਣਾ,
ਇੱਕ ਦਿਨ ਇੱਥੋਂ ਪੈਣਾ ਜਾਣਾ। ਦੱਸ ਕੀ ਸੱਜਣਾ ਨਾਲ ਲਿਜਾਣਾ, ਦੱਸ ਕੀ ਸੱਜਣਾ ਨਾਲ ਲਿਜਾਣਾ, ਚਾਰ ਦਿਨਾਂ ਦਾ ਪ੍ਰਾਹੁਣਾ ਇਸ ਰੰਗਲੀ ਦੁਨੀਆ ਤੇ,
ਇਸ ਰੰਗਲੀ ਦੁਨੀਆ ਤੇ ਸੱਜਣਾ
ਵਾਰ ਵਾਰ ਨਹੀਂ ਆਉਣਾ। ਇਸ ਰੰਗਲੀ ਦੁਨੀਆ ਤੇ ਸੱਜਣਾ ਰੋਜ਼ ਰੋਜ਼ ਨਹੀਂ ਆਉਣਾ।
ਉਹ ਵੀ ਨਾ ਰਹੇ ਦੁਨੀਆ ਤੇ, ਉਹ ਵੀ ਨਾ ਰਹੇ ਦੁਨੀਆ ਤੇ, ਜਿੰਨਾ ਕਾਲ ਬੱਧਾ ਸੀ ਪਾਵੇ ਨਾ। ਕਈ ਵੇਦ ਧਨੰਦਰ ਹੋ ਗੁਜਰੇ, ਵਾ ਮੌਤ ਅੱਗੇ ਕੋਈ ਜਾਵੇ ਨਾ। ਤੈਨੂੰ ਮੋਢਾ ਦੇ ਕੇ ਤੋਰਨਾ ਜਹਾਨ ਨੇ, ਆਉਣਾ ਮਿੱਟੀ ਥੱਲੇ ਤੇਰੀ ਉੱਚੀ ਸ਼ਾਨ ਨੇ। ਖਾਲੀ ਕਰਕੇ ਤੂੰ ਤੁਰ ਜਾਣਾ ਵੇੜੇ, ਕਿਸੇ ਨੀ ਤੇਰੀ ਬਾਤ ਪੁੱਛਣੀ। ਉੱਥੇ ਅਮਲਾਂ ਦੇ ਹੋਣੇ ਨੇ ਨਿਬੇੜੇ, ਕਿਸੇ ਨੀ ਤੇਰੀ ਜਾਤ ਪੁੱਛਣੀ, ਕਿਸੇ ਨੀ ਤੇਰੀ ਜਾਤ ਪੁੱਛਣੀ। ਉਹ ਵੀ ਨਾ ਰਹੇ ਦੁਨੀਆ ਤੇ ਜਿੰਨਾ ਕਾਲ ਬੱਧਾ ਸੀ ਪਾਵੇ ਨਾ।
ਕਈ ਵੇਦ ਅੰਦਰ ਹੋ ਗੁਜਰੇ, ਵਾ ਮੌਤ ਅੱਗੇ ਕੋਈ ਜਾਵੇ ਨਾ।
ਉਹ ਵੀ ਨਾ ਰਹੇ ਦੁਨੀਆ ਤੇ ਜਿੰਨਾ ਕਾਲ ਬੱਧਾ ਸੀ ਪਾਵੇ ਨਾ।
ਕਈ ਵੇਦ ਅੰਦਰ ਹੋ ਗੁਜਰੇ, ਵਾ ਮੌਤ ਅੱਗੇ ਕੋਈ ਜਾਵੇ ਨਾ।
ਖਾਲੀ ਹੱਥੀਂ ਗਿਆ ਸਿਕੰਦਰ,
ਰਹਿ ਕੇ ਝੂਠੇ ਰਚੇ ਅਡੰਬਰ।
ਖਾਲੀ ਹੱਥੀਂ ਗਿਆ ਸਿਕੰਦਰ,
ਰਹਿ ਕੇ ਝੂਠੇ ਰਚੇ ਅਡੰਬਰ।
ਛੱਡ ਕੇ ਮਹਿਲ ਮਨਾਰੇ ਮੰਦਰ, ਛੱਡ ਕੇ ਮਹਿਲ ਮਨਾਰੇ ਮੰਦਰ, ਪਿਆ ਸੇਜ ਤੇ ਸੌਣਾ ਇਸ ਰੰਗਲੀ ਦੁਨੀਆ ਤੇ, ਇਸ ਰੰਗਲੀ ਦੁਨੀਆ ਤੇ ਸੱਜਣਾ ਵਾਰ ਵਾਰ ਨਹੀਂ ਆਉਣਾ। ਇਸ ਰੰਗਲੀ ਦੁਨੀਆ ਤੇ ਸੱਜਣਾ ਰੋਜ਼ ਰੋਜ਼ ਨਹੀਂ ਆਉਣਾ।
ਇੱਕ ਨੇਕੀ ਬਦੀ ਹੈ ਨਾ ਜਾਣੀ, ਬਾਕੀ ਤੂੰ ਸਿਮਰਨ ਕਰ ਲੇਗਾ।
ਇਹ ਭਵਜਲ ਬਿਖੜਾ ਸਾਗਰ ਹੈ, ਚਰਨਾਂ ਤੇ ਬੇੜੇ ਤਰ ਜਾਏਗਾ।
ਨੇਕੀ ਬਦੀ ਹੈ ਨਾ ਜਾਣੀ, ਬਾਕੀ ਤੂੰ ਸਿਮਰਨ ਕਰ ਲੇਗਾ।
ਇਹ ਭਵਜਲ ਬਿਖੜਾ ਸਾਗਰ ਹੈ, ਚਰਨਾਂ ਤੇ ਬੇੜੇ ਤਰ ਜਾਏਗਾ।
ਕੋਮਲ ਮਨ ਗੁਰ ਚਰਨੀ ਲਾ ਕੇ,
ਜੋਧਿਆ ਨਾਮ ਵੀ ਨਾਮ ਧਿਆ ਕੇ।
ਕੋਮਲ ਮਨ ਗੁਰ ਚਰਨੀ ਲਾ ਕੇ,
ਜੋਧਿਆ ਜਾਗ ਵੀ ਨਾਮ ਧਿਆ ਕੇ,
ਜੋਧਾ ਰੋਸ਼ਨ ਵੀ ਜਸ ਗਾ ਕੇ, ਜੋਧਾ ਰੋਸ਼ਨ ਵੀ ਜਸ ਗਾ ਕੇ, ਜੀਵਨ ਸਫਲ ਬਣਾਉਣਾ ਇਸ ਰੰਗਲੀ ਦੁਨੀਆ ਤੇ, ਇਸ ਰੰਗਲੀ ਦੁਨੀਆ ਤੇ ਸੱਜਣਾ ਵਾਰ ਵਾਰ ਨਹੀਂ ਆਉਣਾ। ਇਸ ਰੰਗਲੀ ਦੁਨੀਆ ਤੇ ਸੱਜਣਾ ਰੋਜ਼ ਰੋਜ਼ ਨਹੀਂ ਆਉਣਾ। ਇਸ ਰੰਗਲੀ ਦੁਨੀਆ ਤੇ ਸੱਜਣਾ ਵਾਰ ਵਾਰ ਨਹੀਂ ਆਉਣਾ।
ਵਾਹਿਗੁਰੂ।
ਵਾਹਿਗੁਰੂ। ਕਬੀਰ। ਸੇਵਾ ਕੋ ਦੋਇ ਭਲੇ, ਏਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਹਜ਼ੂਰੇ ਅਨਵਰ, ਸਰਕਾਰੇ ਕੁੱਲ ਆਲਮ, ਵਾਲੀਏ ਦੋ ਜਹਾਨ, ਸਰਵਰੇ ਕਾਇਨਾਤ ਸਤਿਗੁਰੂ, ਮਿਰਤਕ ਕੋ ਜਿਵਾਲਣਹਾਰ, ਭੂਖੈ ਕੋ ਦੇਵਤ ਆਧਾਰ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਸਮੁੱਚੀ ਕਾਇਨਾਤ ਦੀ ਇੱਕੋ ਇੱਕ ਆਸ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਔਰ ਪਵਿੱਤਰ ਬਾਰਗਾਹ ਦੇ ਅੰਦਰ ਸਜ ਬੈਠੀ ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਵੱਡੇ ਭਾਗਾਂ ਵਾਲੇ ਹੋ, ਧੰਨਤਾ ਦੇ ਯੋਗ ਹੋ, ਜੋ ਗੁਰੂ ਦਾਤੇ ਨੇ ਨਜ਼ਰੇ ਰਹਿਮਤ ਕਰਕੇ ਤੁਹਾਨੂੰ ਆਪਣੇ ਕਦਮਾਂ ਵਿੱਚ ਬੈਠਣ ਦਾ ਇਸ ਭਾਗ ਸਮਾਂ ਬਖਸ਼ਿਆ ਹੈ। ਖਾਲਸਾ ਜੀ, ਆਓ
ਮੈਂ ਬੇਨਤੀ ਕਰਨ ਲੱਗਾ ਹਾਂ ਭੈਣਾਂ ਨੂੰ ਕਿ ਸੁਰਤੀ ਬਿਰਤੀ ਨੂੰ ਜਿਹੜਾ ਇਧਰਲੇ ਪਾਸੇ ਵੱਲ ਨੂੰ ਕਰੀਏ। ਕਈ ਬੀਬੀਆਂ ਤੇ ਮੂੰਹ ਵੀ ਪਰਾਂ ਨੂੰ ਕਰਕੇ ਬੈਠੀਆਂ। ਇਹ ਕੋਈ ਗੁਰਮਤਿ ਦੇ ਦੀਵਾਨ ਦੀ ਰਹੁ ਰੀਤ ਨਹੀਂ ਗੀ, ਤੇ ਨਾ ਹੀ ਇਹ ਗੁਰਮਤਿ ਵਾਲਾ ਕੋਈ ਦੀਵਾਨ ਦਾ ਮਾਹੌਲ ਹੈ। ਇਦਾਂ ਦੇ ਤੇ ਸੱਭਿਆਚਾਰਕ ਜਿਹੜੇ ਕੋਈ ਗਵੱਈਏ ਲੱਗੇ ਹੁੰਦੇ ਆ ਨਾ, ਇਹ ਮਾਹੌਲ ਉੱਥੇ ਬਣਿਆ ਹੁੰਦਾ ਹੈ। ਗੁਰਮਤਿ ਦਾ ਮਾਹੌਲ ਪਤਾ ਕਿਹੋ ਜਿਹਾ ਹੁੰਦਾ ਹੈ? ਸੰਗਤ ਸਜੀ ਹੋਵੇ ਇੱਕ ਥਾਂ ਦੇ ਉੱਤੇ। ਜਿੱਦਾਂ ਮੇਰੇ ਨੌਜਵਾਨ ਵੀਰ ਬੈਠੇ ਆ ਨਾ, ਇਹਨਾਂ ਨੂੰ ਵੀ ਬੇਨਤੀ ਵੀ ਆਓ ਥੋੜਾ ਜਿਹਾ ਅੱਗੇ ਹੋ ਕੇ ਬਹੀਏ। ਆ ਸਾਰੇ ਵੀਰਾਂ ਨੂੰ ਬੇਨਤੀ, ਆਓ ਆਪਾਂ ਕੋਈ ਗੁਰਮਤਿ ਦੀਆਂ ਵਿਚਾਰਾਂ ਕਰਨੀਆਂ ਹੈ, ਕੌਮ ਦੀ ਆਉਣ ਵਾਲੇ ਭਵਿੱਖ ਦੀਆਂ ਗੱਲਾਂ ਚੱਲਣੀਆਂ ਹੈ, ਆਪਾਂ ਸੁਣਨੀਆਂ, ਧਿਆਨ ਵੀ ਦੇਣਾ ਹੈ। ਤੁਹਾਨੂੰ ਵੀ ਵੀਰੋ ਬੇਨਤੀ, ਅੱਜ ਇੱਥੇ ਅੱਗੇ ਆ। ਮੈਂ ਸ਼ੁਰੂਆਤ ਤਾਂ ਹੀ ਕਰਨੀ ਹੈ ਜੇ ਮੈਨੂੰ ਆਨੰਦ ਆਊਗਾ, ਤੇ ਜੇ ਮੈਨੂੰ ਬੋਲਣ ਦਾ ਆਨੰਦ ਨਾ ਆਇਆ, ਤੁਹਾਨੂੰ ਸੁਣਨ ਦਾ ਆਨੰਦ ਨਾ ਆਇਆ, ਤੇ ਫਿਰ ਆਪਣਾ ਦੀਵਾਨ ਕਿਹੋ ਜਿਹਾ ਹੋਊਗਾ ਭਲਾ? ਆਓ। ਵਾਹਿਗੁਰੂ।